ਨਹੀਂ ਸਰ, ਇੱਕ ਮਿੰਟ ਸ਼ਾਰਟ ਕਰ ਲੈਂਦੇ, ਨਹੀਂ ਫੋਟੋ ਹੋਈ ਹੈ।
ਸਿੱਧੇ ਕਰ ਲਓ ਸਾਹਮਣੇ।
ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਸਾਡੀ
ਰੋਲ। ਬੰਦ ਬੰਦ ਹੈ ਓਏ, ਹੋ ਜਾਇਆ ਕਰ।
ਤੁਹਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਜਿਹੜੀ ਹੈਗੀ ਹੈ ਸਾਡੀ ਜਿਹੜੀ ਜਲੰਧਰ ਦਿਹਾਤੀ ਪੁਲਿਸ ਨੂੰ ਕਾਮਯਾਬੀ ਹਾਸਲ ਹੋਈ ਹੈ। ਇਸ ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅਸੀਂ ਬੜੇ ਜਿਹੜਾ ਹੈਗਾ ਡੀਪਲੀ ਇਸ ਦੇ ਉੱਤੇ ਧਿਆਨ ਦੇ ਕੇ ਚਲਾ ਰਹੇ ਹਾਂ, ਜਿਹਦੇ ਵਿੱਚ ਸਾਡੇ ਐਸਪੀਡੀ ਸ਼੍ਰੀ ਸਰਬਜੀਤ ਰਾਏ, ਡੀਐਸਪੀ ਆਦਮਪੁਰ ਕੁਲਵੰਤ ਸਿੰਘ ਤੇ ਸਾਡੇ ਜਿਹੜੇ ਐਸਐਚਓ ਭੋਗਪੁਰ ਇੰਸਪੈਕਟਰ ਰਵਿੰਦਰ, ਇਹਨਾਂ ਦੀ ਜਿਹੜੀਆਂ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਦੋ ਜਿਹੜੇ ਅਕਿਊਜ਼ਡ ਨੇ ਅਰੈਸਟ ਕੀਤੇ, ਜਿਹੜੇ ਯੂਪੀ ਸਹਾਰਨਪੁਰ ਦੇ ਰਹਿਣ ਵਾਲੇ ਆ, ਜਿਨ੍ਹਾਂ ਤੋਂ ਚਾਰ ਕਿਲੋ ਦੋ ਸੌ ਗ੍ਰਾਮ ਅਫੀਮ ਹੈ ਜਿਹੜੀ ਉਹ ਰਿਕਵਰ ਕੀਤੀ ਗਈ ਆ। ਇਹ ਕੱਲ ਪੱਚੀ ਤਰੀਕ ਨੂੰ ਜਿਹੜੀ ਇਹ ਰਿਕਵਰੀ ਹੋਈ ਹੈ। ਇਹ ਜੋ ਦੋਸ਼ੀ ਫੜੇ ਆ, ਵਸੀਮ ਤੇ ਅਹ, ਇੱਕ ਹੈਗਾ ਰਫੀਕ। ਜਿਹੜਾ ਵਸੀਮ ਹੈ, ਇਹਦੀ ਉਮਰ ਚੌਵੀ ਸਾਲ ਹੈ ਤੇ ਰਫੀਕ ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ ਚਾਲੀ ਸਾਲ ਹੈ। ਜਿਹੜਾ ਵਸੀਮ ਹੈ, ਇਹ ਇੱਕ ਉੱਥੇ ਯੂਪੀ ਸਹਾਰਨਪੁਰ ਵਿੱਚ ਇੱਕ ਢਾਬੇ ਦੇ ਉੱਪਰ ਕੰਮ ਕਰਦਾ। ਜਿਹੜਾ ਇਹਦਾ ਸਕਾ ਭਰਾ ਹੈਗਾ ਰਫੀਕ, ਉਹ ਉੱਥੇ ਥ੍ਰੀ ਵੀਲਰ ਜਿਹੜਾ ਹੈਗਾ ਚਲਾਉਂਦਾ। ਤਾਂ ਇਹ ਜਿਹੜੇ ਢਾਬੇ ਦੇ ਉੱਤੇ ਜਿਹੜਾ ਵਸੀਮ ਕੰਮ ਕਰਦਾ ਹੈਗਾ, ਤਾਂ ਉਹਦੀ ਉੱਥੇ ਜਿਹੜੇ ਟਰੱਕ ਡਰਾਈਵਰ ਜਾਂਦੇ ਸੀ ਜਾਂ ਉੱਥੇ ਟਰਾਂਸਪੋਰਟ ਦਾ ਕੰਮ ਕਰਨ ਲਈ ਉੱਥੇ ਜਾਂਦੇ, ਉਹਨਾਂ ਦੇ ਜ਼ਰੀਏ ਇਹਦੀ ਅ, ਜਿਹੜੇ ਉੱਥੇ ਸਪਲਾਇਰ ਸੀ ਉਹਨਾਂ ਨਾਲ ਜਾਣ ਪਹਿਚਾਣ ਹੋਈ। ਤਾਂ ਇਹ ਖੁਦ ਕਿਉਂਕਿ ਇਹਨੂੰ ਲੁਕਰੇਟਿਵ ਲੱਗਿਆ ਕਿ ਇੱਥੋਂ ਜਿਹੜਾ ਕਿ ਕਿ ਸਸਤੀ ਮਿਲਦੀ ਹੈਗੀ ਤੇ ਪੰਜਾਬ ਦੇ ਵਿੱਚ ਵੱਖ-ਵੱਖ ਥਾਂ ਤੇ ਜਾ ਕੇ ਇਹਨੂੰ ਵੇਚਿਆ ਜਾ ਸਕਦਾ, ਤਾਂ ਇਹ ਉਸ ਝਾਂਸੇ ਦੇ ਵਿੱਚ ਆ ਕੇ ਇਹਨਾਂ ਨੇ ਇਹ ਕੰਮ ਜਿਹੜਾ ਅਪਣਾਇਆ। ਤਾਂ ਇਹਦੇ ਵਿੱਚ ਜਿਹੜਾ ਹੈਗਾ ਇਹ ਪਿੱਛੋਂ ਜਿਹੜੀ ਇਹ ਅਫੀਮ ਹੈਗੀ ਹੈ, ਇਹਨਾਂ ਨੇ ਜਿਹੜੀ ਚਾਰ ਕਿਲੋ ਦੋ ਸੌ ਗ੍ਰਾਮ ਅਫੀਮ ਹੈ, ਕਰੀਬ ਤਿੰਨ ਸਵਾ ਤਿੰਨ ਲੱਖ ਦੀ ਜਿਹੜੀ ਹੈਗੀ ਹੈ ਪਰਚੇਜ਼ ਕੀਤੀ ਸੀ, ਜਿਹੜੀ ਇਹਨਾਂ ਦੇ ਮੁਤਾਬਕ ਕਿ ਜਿਹੜੇ ਸਮਾਲ ਕਸਟਮਰ ਹੈਗੇ ਨੇ, ਛੋਟੇ ਕੰਜ਼ਿਊਮਰ ਹੈਗੇ ਨੇ, ਉਹਨਾਂ ਤੱਕ ਇਹਨਾਂ ਨੇ ਜਿਹੜੀ ਹੈਗੀ ਹੈ ਵੱਖ-ਵੱਖ ਥਾਵਾਂ ਦੇ ਉੱਤੇ ਅ, ਜਿਹੜੀ ਸਪਲਾਈ ਕਰਨੀ ਸੀ, ਕਿਉਂਕਿ ਇਹਨਾਂ ਦੇ ਟਰੱਕਾਂ ਵਾਲਿਆਂ ਨਾਲ ਪਹਿਲਾਂ ਉੱਥੇ ਸੰਬੰਧ ਰਹੇ ਨੇ, ਤਾਂ ਉਹ ਉੱਥੋਂ ਇਹਨਾਂ ਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਵੇਚੀ ਜਾ ਸਕਦੀ ਹੈ। ਇਹਨਾਂ ਦੀ ਜਿਹੜੀ ਹੈਗੀ ਆ ਹੁਣ ਜਿਹੜੀ ਅੱਜ ਪੁਲਿਸ ਅ, ਦੀ ਜਿਹੜੀ ਇਹ ਰਿਕਵਰੀ ਪੁਲਿਸ ਨੇ ਕੀਤੀ ਹੈ, ਉਹਦੇ ਵਿੱਚ ਹੁਣ ਇਹਨਾਂ ਦੀ ਪੁਲਿਸ ਕਸਟਡੀ ਦੇ ਵਿੱਚ ਲੈ ਕੇ ਇਹਨਾਂ ਦੀ ਜਿਹੜੀ ਇਹ ਅ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ। ਤਾਂ ਇਹਨਾਂ ਦੀ ਅੱਗੇ ਫਰਦਰ ਡੂੰਘਾਈ ਨਾਲ ਪ- ਜਿਹੜੀ ਪੜਤਾਲ ਕੀਤੀ ਜਾਏਗੀ ਕਿ ਕਿ ਇਹ ਪਹਿਲਾਂ ਕਿੰਨੀ ਵਾਰੀ ਲੈ ਕੇ ਆਏ ਨੇ, ਕਿਹੜੇ ਕਿਹੜੇ ਇਹਨਾਂ ਦੇ ਮੇਨ ਜਿਹੜੇ ਕ- ਇੱਥੇ ਕਸਟਮਰ ਹੈਗੇ ਸੀ, ਕਿਹਨੂੰ ਪਹਿਲਾਂ ਦੇ ਕੇ ਗਏ ਨੇ ਤੇ ਪਿੱਛੋਂ ਜਿਹੜੇ ਹੈਗੇ ਨੇ ਬੈਕਵਰਡ ਲਿੰਕੇਜ ਨੇ, ਕਿੱਥੋਂ ਇਹ ਕਿਸ ਬੰਦੇ ਤੋਂ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ। ਤਾਂ ਅਸੀਂ ਜਿਹੜੀ ਹੈਗੀ ਆ ਬੈਕਵਰਡ ਲਿੰਕੇਜ ਦੇ ਉੱਤੇ ਵੀ ਸਾਡੀਆਂ ਟੀਮਸ ਕੰਮ ਕਰਨਗੀਆਂ ਤੇ ਜਿਹੜੀ ਸਾਡੇ ਅ, ਅੱਗੇ ਜਿੱਥੇ ਸਪਲਾਇਰ ਇਹਨਾਂ ਨੇ ਅੱਗੇ ਸਪਲਾਈ ਕਰਨੀ ਸੀ, ਕਿਹਨੂੰ ਦੇਣੀ ਸੀ, ਜੇ ਉਹਨਾਂ ਦਾ ਵੀ ਜਿਹੜਾ ਪੈਡਲਰਸ ਤੋਂ ਇਲਾਵਾ ਇਹਨਾਂ ਦੇ ਕੋਲੇ ਕੋਈ ਇਨਫੋਰਮੇਸ਼ਨ ਹੈਗੀ ਆ, ਉਹ ਸਾਰੀ ਅ, ਉਸ ਸੰਬੰਧੀ ਵੀ ਡੂੰਘਾਈ ਨਾਲ ਪੜਤਾਲ ਜਿਹੜੀ ਹੈ ਕੀਤੀ ਜਾਵੇ।
ਸਰ, ਇਹਨਾਂ ਤੇ ਪਹਿਲਾਂ
ਹਲੇ ਜਿਹੜੀ ਪੜਤਾਲ ਕਰ ਰਹੇ ਹਾਂ ਕਿ ਇਹਨਾਂ ਦਾ ਕਿਉਂਕਿ ਜਿਹੜਾ ਰੈਕਡ ਹੈ ਪੰਜਾਬ ਉਹ ਦੇਖਣਾ ਪੈਣਾ, ਯੂਪੀ ਦੇ ਵਿੱਚੋਂ ਇਹਨਾਂ ਦੇ ਜਿਹੜੇ ਰਿਹਾਇਸ਼ੀ ਜ਼ਿਲ੍ਹੇ ਨੇ ਉੱਥੋਂ ਪਤਾ ਕਰਨਾ ਐਂਡ ਥੋੜ੍ਹਾ ਟਾਈਮ ਲੱਗੇਗਾ ਇਨਵੈਸਟੀਗੇਸ਼ਨ ਦੇ ਵਿੱਚ। ਤਾਂ ਅਸੀਂ ਇਹਨਾਂ ਦੇ ਯੂਪੀ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਟੀਮਸ ਜਾਣਗੀਆਂ ਜਿੱਥੋਂ ਦੇ ਰਹਿਣ ਵਾਲੇ, ਫਿਰ ਪ੍ਰੋਪਰ ਜੇ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਪਡੇਟ ਆਉਂਦਾ ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਸਰ, ਆਪਸ ਵਿੱਚ ਰਿਲੇਸ਼ਨ ਕੀ ਇਹਨਾਂ ਦਾ?
ਸਰ, ਇਹ ਦੋ ਜਾਣੇ ਆ ਜਾਂ ਇਹਨਾਂ ਨਾਲ ਹੋਰ ਵੀ ਹੈਗੇ?
ਰਿਲੇਸ਼ਨ ਕੀ ਆਪਸ ਵਿੱਚ ਦੋਨਾਂ ਦਾ?
ਇਹ ਦੋਨੇ ਸਕੇ ਭਰਾ ਹੈਗੇ, ਰੀਅਲ ਬ੍ਰਦਰਸ ਹੈਗੇ।
ਇਹ ਸਰ, ਇਹ ਦੋ ਜਾਣੇ ਹੀ ਹੈ, ਇਹਨਾਂ ਨਾਲ ਹੋਰ ਵੀ ਗੈਂਗ ਹੈਗੀ ਹੈ?
ਇਹ ਮੈਂ ਜਿਵੇਂ ਪਹਿਲਾਂ ਤੁਹਾਨੂੰ ਬਰੀਫ ਕੀਤਾ ਵੀ ਇਹਨਾਂ ਦੇ ਨਾਲ ਕੌਣ ਕੌਣ ਹੋਰ ਅਕੰਪਲਿਸ ਨੇ ਇਸ ਧੰਦੇ ਦੇ ਵਿੱਚ, ਇਹਨਾਂ ਨਾਲ ਹੋਰ ਕੌਣ ਸ਼ਾਮਲ ਸੀ, ਇਹ ਪਹਿਲਾਂ ਜਲੰਧਰ ਏਰੀਆ ਦੇ ਵਿੱਚ ਪਹਿਲਾਂ ਕਿੰਨੀ ਵਾਰੀ ਆਏ ਜਾਂ ਪੰਜਾਬ ਦੇ ਹੋਰ ਏਰੀਆ ਦੇ ਵਿੱਚ ਪਹਿਲਾਂ ਆਏ ਸਪਲਾਈ ਕੀਤੀ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਇਹਨਾਂ ਨੇ ਜਿਵੇਂ ਹਰਿਆਣਾ ਜਾਂ ਹੋਰ ਕਿਸੇ ਸਟੇਟ 'ਚ ਵੀ ਗਏ ਹੋਣ, ਤਾਂ ਉਹ ਸਾਰੀ ਅਸੀਂ ਜਿਹੜੀ ਡੂੰਘਾਈ ਨਾਲ ਜਿਹੜੀ ਹੈਗੀ ਹੈ ਪਾਰਟ ਆਫ ਇਨਵੈਸਟੀਗੇਸ਼ਨ ਹੈਗੀ ਹੈ। ਜਦੋਂ ਇਸ ਦੇ ਵਿੱਚ ਅਪਡੇਟਸ ਆਉਂਦੇ ਆ, ਉਹ ਤੁਹਾਡੇ ਨਾਲ ਅਸੀਂ ਫਿਰ ਫਰਦਰ ਸ਼ੇਅਰ ਕਰਾਂਗੇ।
ਕਿਤੇ ਤਿੰਨ ਲੱਖ ਰੁਪਏ ਦੀ ਇਹਨਾਂ ਨੇ ਲੈ ਕੇ ਆਏ ਸੀ, ਅੱਗੋਂ ਇਹਨਾਂ ਨੇ ਕਿੰਨੇ ਦੀ ਵੇਚਣੀ ਸੀ, ਕਿੰਨੇ ਇਹਨਾਂ ਨੇ ਡਬਲ ਕਰਨੇ ਸੀ ਜਾਂ ਇਸਦੇ ਟ੍ਰਿਪਲ?
ਇਹ ਜਿਹੜੇ ਇਹਨਾਂ ਨੂੰ ਕਿਉਂਕਿ ਮੈਂ ਜੋ ਦੱਸਿਆ ਕਿ ਲੁਕਰੇਟਿਵ ਲੱਗਿਆ ਕਿ ਉੱਥੋਂ ਤਿੰਨ ਕੁ ਲੱਖ ਰੁਪਏ ਦੀ ਇਹ ਕਹਿੰਦੇ ਆ ਕਿ ਇਹਨਾਂ ਦੀ ਪੁੱਛਗਿੱਛ ਆਇਆ ਕਿ ਲੈ ਕੇ ਆਏ ਆ। ਐਗਜ਼ੈਕਟਲੀ ਉਦੋਂ ਪਤਾ ਲੱਗਣਾ ਜਦੋਂ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਉੱਥੋਂ ਜਿੱਥੋਂ ਇਹਨਾਂ ਨੇ ਪ੍ਰੋਕਿਉਰ ਕੀਤੀ ਆ ਉਹਨਾਂ ਨੂੰ ਸ਼ਾਮਲ ਕਰਾਂਗੇ। ਐਂਡ ਨੈਕਸਟ ਅੱਗੇ ਜਿਹੜੀ ਹੈਗੀ ਹੈ ਛੇ ਕੁ ਲੱਖ ਰੁਪਏ ਦੀ ਇਹਨਾਂ ਦੀ ਅ, ਉਮੀਦ ਕਰਦੇ ਸੀ ਇਹਨਾਂ ਨੂੰ ਵੇਚਣ ਵਾਸਤੇ।
ਸਰ, ਪਤਾ ਲੱਗਿਆ ਕਿ ਕਿੱਥੋਂ ਲੈ ਕੇ ਆਏ?
ਸਹਾਰਨਪੁਰ ਦੇ ਏਰੀਆ ਦੇ ਵਿੱਚ ਹੀ ਜਿਹੜੇ ਹੈਗੇ ਇਹਨਾਂ ਦੇ ਉੱਥੇ ਜਿਹੜੇ ਸਪਲਾਇਰ ਨੇ ਉਹਨਾਂ ਦੇ ਅਸੀਂ ਵਰਕ ਕਰ ਰਹੇ ਹਾਂ। ਉਹ ਤੁਹਾਡੇ ਨਾਲ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕੰਕਰੀਟ ਉਦੋਂ ਅਸੀਂ ਕਰਾਂਗੇ ਜਦੋਂ ਉਹਨਾਂ ਤੇ ਰਾਉਂਡ ਅਪ ਕਰਾਂਗੇ।
ਇੱਥੇ ਤੱਕ ਕਿੰਨਾ ਸੋਰਸ ਆਫ ਟਰਾਂਸਪੋਰਟ ਕੀ ਸੀ ਇਹਨਾਂ ਦਾ?
ਇਹਨਾਂ ਦਾ ਜਿਹੜਾ ਪਬਲਿਕ ਟਰਾਂਸਪੋਰਟ ਦੇ ਵਿੱਚ ਜਿਹੜਾ ਮੇਨ ਇਹ ਸਫ਼ਰ ਕਰਦੇ ਸੀ, ਬੱਸਾਂ ਦੇ ਵਿੱਚ, ਟ੍ਰੇਨ ਦੇ ਵਿੱਚ, ਕਿ ਜਿੱਥੇ ਚੈਕਿੰਗ ਘੱਟ ਹੋਵੇ ਤੇ ਜਾਂ ਜਿੱਥੇ ਪਤਾ ਨਾ ਲੱਗੇ ਕਿ ਜਿਹੜਾ ਪ੍ਰਾਈਵੇਟ ਗੱਡੀ ਦੇ ਵਿੱਚ ਜਾਂ ਹੋਰ ਨਹੀਂ ਕਰਦੇ।
ਸਰ, ਇਹ ਆਪ ਹੀ ਨਸ਼ਾ ਨੁਸ਼ਾ ਕਰਦੇ?
ਇਹਨਾਂ ਦੇ ਡੋਪ ਟੈਸਟ ਕਰਾਵਾਂਗੇ ਜੀ। ਹਾਲੇ ਤੱਕ ਜਿਹੜਾ ਹੈਗਾ ਉਹ ਟੈਸਟ ਦੇ ਵਿੱਚ ਹੀ ਆਏਗਾ ਕਿ ਆਪ ਖੁਦ ਵੀ ਕਰਦੇ ਹੋਣਗੇ ਨੈਚੁਰਲੀ ਜਿਹੜੇ ਇਸ ਤਰ੍ਹਾਂ ਦੇ ਹੈਗੇ, ਬਟ ਉਹ ਇਹਨਾਂ ਦਾ ਪ੍ਰੋਪਰ ਅਸੀਂ ਡੋਪ ਟੈਸਟ ਵੀ ਕਰਾਵਾਂਗੇ।
ਸਰ, ਚੈਕਿੰਗ ਦੌਰਾਨ ਫੜੇ ਗਏ ਜਾਂ ਕੋਈ ਸੀਕ੍ਰੇਟ ਇਨਫੋਰਮੇਸ਼ਨ ਸੀ?
ਇਹ ਜਿਹੜਾ ਹੈਗਾ ਸਾਡੇ ਪੁਲਿਸ ਪਾਰਟੀ ਇੰਸਪੈਕਟਰ ਰਵਿੰਦਰ ਕੁਮਾਰ ਜਿਹੜੇ ਐਸਐਚਓ ਭੋਗਪੁਰ ਹੈਗੇ, ਇਹਨਾਂ ਦੀ ਪਾਰਟੀ ਜਿਹੜੀ ਹੈਗੀ ਆ, ਇਹਨਾਂ ਨੇ ਘੋੜਾਵਾਹੀ ਏਰੀਆ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਦੇ ਦੌਰਾਨ ਜਿਹੜੀ ਇਹਨਾਂ ਦੀ ਚੈਕਿੰਗ ਕੀਤੀ ਤਾਂ ਉੱਥੇ ਜਿਹੜੀ ਇਹਨਾਂ ਦੀ ਅਰੈਸਟ ਹੋਈ ਹੈ ਤੇ ਨਾਲ ਅਫੀਮ ਦੀ ਜਿਹੜੀ ਹੈ ਰਿਕਵਰੀ ਹੋਈ।
ਇਹ ਵਾਹੀਕਲ ਵਹੀਕਲ ਵੀ ਇਹਨਾਂ
ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜੀ ਪਬਲਿਕ ਟਰਾਂਸਪੋਰਟ ਦਾ ਜਿਹੜੀ ਵਰਤੋਂ ਕਰਦੇ ਸੀ, ਬੱਸਾਂ ਦੇ ਉੱਪਰ ਜਾਂ ਟ੍ਰੇਨ ਦੇ ਉੱਪਰ ਆਉਂਦੇ ਸੀ, ਤਾਂ ਇਸ ਏਰੀਆ ਦੇ ਵਿੱਚ ਇਹਨਾਂ ਨੇ ਟਾਰਗੇਟ ਕਰਨਾ ਸੀ ਜਾਂ ਘੁੰਮ ਫਿਰ ਕੇ ਇਹਨਾਂ ਨੇ ਵੇਚਣੀ ਸੀ। ਤਾਂ ਉਹ ਸਾਰਾ, ਕਿਉਂਕਿ ਰਿਕਵਰੀ ਚਾਰ ਕਿਲੋ ਦੋ ਸੌ ਗ੍ਰਾਮ ਦੀ ਹੈਗੀ ਹੈ, ਇਹਨਾਂ ਦਾ ਪਹਿਲਾਂ ਪ੍ਰੀ ਪਲਾਨਡ ਹੋਏਗਾ ਕਿ ਕਿੱਥੇ ਜਾਣਾ ਕੀ ਨਹੀਂ। ਉਹ ਸਾਰੇ ਬੈਕਵਰਡ ਐਂਡ ਫਾਰਵਰਡ ਜਿਹੜੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਉਹਦਾ, ਉਹਨੂੰ ਕੰਪਲੀਟ ਕਰਕੇ ਫਿਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕੀਤੀ ਜਾਏਗੀ। ਧੰਨਵਾਦ।
ਸਰ, ਡਰੱਗ ਕੋਈ ਡਰੱਗ ਮਨੀ ਵੀ ਅਹ, ਇਹਨਾਂ ਕੋਲ ਬਰਾਮਦ ਹੋਈ?
ਨਹੀਂ, ਡਰੱਗ ਮਨੀ ਨਹੀਂ, ਡਰੱਗ ਮਨੀ ਇਹਨਾਂ ਨੇ ਵੇਚ ਕੇ ਜਿਹੜੇ ਕਮਾਉਣੇ ਸੀ, ਉਹ ਡਰੱਗ ਮਨੀ ਬਣਨੀ ਸੀ।
ਉਹ।